ਪੂਰੀ ਡਿਟੇਲ ਆਉਣਾ ਬਾਕੀ ਹੈ। ਇਹ TORONTO ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਹੈ ਔਰ ਇਹ ਜੋ ਟੈਲੀਵਿਜ਼ਨ ਤੇ ਅਸੀਂ ਕੁਝ ਹੀ ਸੈਕਿੰਡਾਂ ਵਿੱਚ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਵੇਖੋ ਤੁਸੀਂ ਵੀ, BRAMPTON ਦੇ ਇਲਾਕੇ ਵਿੱਚ ਅਕਸਰ ਇਹਨਾਂ ਨੇ ਬਹੁਤ ਸਾਰੀਆਂ ਸਟਰੀਟਾਂ ਦੇ ਉੱਪਰ ਜਾ ਕੇ ਲੁੱਟਾਂ ਖੋਹਾਂ ਨੂੰ ਜਨਮ ਦਿੱਤਾ ਅਤੇ ਬਹੁਤ ਸਾਰੀਆਂ ਔਰਤਾਂ ਦੀਆਂ ਬਾਲੀਆਂ, ਔਰਤਾਂ ਦੇ ਆਪਣੇ ਜਿੰਨੇ ਵੀ ਪੰਜਾਬੀ ਪਰਿਵਾਰ ਨੇ ਅਕਸਰ ਮਾਤਾਵਾਂ ਦੇ ਜਾਂ ਫਿਰ ਬਜ਼ੁਰਗਾਂ ਦੇ ਕੜੇ ਪਾਏ ਹੋਏ ਨੇ, ਸਾਡੀਆਂ ਮਾਤਾਵਾਂ ਨੇ ਕੜੇ ਪਹਿਨੇ ਹੋਏ ਨੇ, ਬੰਗਾਂ ਪਹਿਨੇ ਹੋਈਆਂ ਤੇ ਇਹ ਲੁੱਟ ਕੇ ਲੈ ਜਾਂਦੇ ਸੀ ਤੇ ਇੱਕ ਕਾਰ ਵਿੱਚ ਇਹ ਆਉਂਦੀਆਂ ਸੀ। ਅਸੀਂ ਕੁਝ ਮਿੰਟ ਲਈ ਇਹਨਾਂ ਤਸਵੀਰਾਂ ਨੂੰ ਰੱਖ ਰਹੇ ਹਾਂ। ਸਾਨੂੰ ਤੁਸੀਂ ਕਾਲ ਕਰੋ ਕਿ ਤੁਹਾਡੇ ਵਿੱਚੋਂ ਇਹਨਾਂ ਨੇ ਜ਼ਰੂਰ ਦੇਖਿਆ ਹੋਊਗਾ, ਇਹ ਇੱਕ ਕਾਰ ਵਿੱਚ ਆਉਂਦੀਆਂ ਸੀ ਤਾਂ ਇਹਨਾਂ ਨਾਲ ਇੱਕ ਵਾਰੀ ਕਦੇ ਆਦਮੀ ਹੁੰਦਾ ਸੀ ਡਰਾਈਵਰ ਅਤੇ ਕਈ ਵਾਰੀ ਤਿੰਨੇ ਹੀ ਔਰਤਾਂ ਹੁੰਦੀਆਂ ਸਨ। ਇਹ ਤਿੰਨ ਤੋਂ ਜ਼ਿਆਦਾ ਇੱਕ ਗਰੁੱਪ ਹੈ ਜਿਹੜੇ ਕਿ ਲੁੱਟ ਖਸੁੱਟ ਕਰ ਰਿਹਾ। ਸੋ ਪੁਲਿਸ ਜਿਹੜੀ ਹੈ ਜੀਟੀਏ ਦੀ ਕਹਿ ਰਹੀ ਹੈ ਕਿ ਜੇ ਤੁਹਾਡੇ ਨਾਲ ਕੋਈ ਐਸੀ ਵਾਰਦਾਤ ਵਾਪਰੀ ਹੈ ਔਰ ਇਹ ਕਾਫੀ ਲੰਬੇ ਸਮੇਂ ਤੋਂ ਇਸ ਕਿੱਤੇ ਵਿੱਚ ਸਨ ਅਤੇ ਲੋਕਾਂ ਦੇ ਘਰਾਂ ਵਿੱਚ ਵੜ ਕੇ ਜਾਂ ਗਰਮੀ ਦੀ ਰੁੱਤ ਵਿੱਚ ਸਵੇਰ ਸ਼ਾਮ ਜਿਹੜੇ ਵਾਕ ਕਰਦੇ ਸੀ ਇਕੱਲੇ, ਉਹਨਾਂ ਨੂੰ ਘੇਰ ਕੇ ਇਹ ਲੁੱਟ ਕੇ ਭੱਜ ਜਾਂਦੀਆਂ ਸਨ। ਇਹ ਸਰੀਰ ਪੱਖੋਂ ਬੜੀਆਂ ਹੈਲਥੀ ਅਤੇ ਹਾਈਟ ਪੱਖੋਂ ਕਾਫੀਆਂ ਪੂਰੀਆਂ, ਮਰਦਾਂ ਨਾਲੋਂ ਵੀ ਜ਼ਿਆਦਾ ਇਹਨਾਂ ਦੀ ਹਾਈਟ ਸੀ ਔਰ ਤਕਰੀਬਨ ਇਹ 5 ਫੁੱਟ 6 ਇੰਚ, 5 ਫੁੱਟ 7 ਇੰਚ ਤੱਕ ਵੀ ਇਹਨਾਂ ਦੀ ਹਾਈਟ ਅਤੇ 5 ਫੁੱਟ ਦੇ ਲਗਭਗ ਦੱਸੀ ਜਾਂਦੀ ਹੈ ਤੇ ਪੂਰੀਆਂ ਹੈਲਥੀ, ਸਟਰੋਂਗ, ਮਜ਼ਬੂਤ ਇਹਨਾਂ ਦੀ ਬਾਡੀ ਹੈ ਅਤੇ ਇਹ ਵੇਖਣ ਨੂੰ ਬੜੀਆਂ ਭੋਲੀਆਂ ਭਾਲੀਆਂ ਲੱਗਦੀਆਂ ਸੀ ਕਿ ਜਿਵੇਂ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੈ ਤਾਂ ਤੁਹਾਡੇ ਲਾਗੇ ਆਣ ਕੇ ਐਡਰੈਸ ਪੁੱਛਦੇ ਸੀ। ਤੇ ਸਾਡੇ ਬਜ਼ੁਰਗ ਤੁਸੀਂ ਜਾਣਦੇ ਹੋ ਕਿ ਬਹੁਤ ਘੱਟ ਅੰਗਰੇਜ਼ੀ ਭਾਸ਼ਾ ਜਾਣਦੇ ਨੇ, ਤਾਂ ਉਹਨਾਂ ਨਾਲ ਇਹ ਗੱਲੀਂ ਬਾਤੀਂ ਕਰ ਲੈਂਦੇ ਸੀ, ਉਹਨਾਂ ਨੂੰ ਹੱਗ ਕਰਦੀਆਂ ਸੀ। ਤਾਂ ਜਦੋਂ ਹੱਗ ਕਰਦੀਆਂ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਵਾਰੀ ਇਹਨਾਂ ਨੇ ਸਕਾਰਫ ਵਗੈਰਾ ਆਪਣੇ ਸਿਰ ਦੇ ਉੱਪਰ ਲਏ ਹੁੰਦੇ ਸੀ, ਤਾਂ ਇਹ ਇਸ ਤਰ੍ਹਾਂ ਮਹਿਸੂਸ ਕਰ ਰਹੇ ਜਿਵੇਂ ਕਿ ਆਪਣੀਆਂ ਪੰਜਾਬਣਾਂ ਨੇ ਇਹ। ਪਰ ਪਤਾ ਲੱਗਿਆ ਕਿ ਇਹਨਾਂ ਦੇ ਵਿੱਚ ਕੁਝ ਪੰਜਾਬਣਾਂ ਵੀ ਨੇ ਜਿਨ੍ਹਾਂ ਦੀ ਜਿਹੜੀ ਹੈ ਕਿ ਕੁਝ ਲੋਕ ਕਹਿ ਰਹੇ ਨੇ ਕਿ ਪੰਜਾਬੀ ਭਾਸ਼ਾ ਵਿੱਚ ਵੀ ਗੱਲ ਕਰਦੀਆਂ ਸੀ, ਤਾਂ ਇਸ ਤੋਂ ਸਾਬਤ ਹੁੰਦਾ ਕਿ ਕੁਝ ਔਰਤਾਂ ਇਹਨਾਂ ਦੇ ਵਿੱਚ ਪੰਜਾਬੀ ਵੀ ਮਿਕਸ ਸਨ, ਕਿਉਂਕਿ ਇਹ ਬਹੁਤ ਵੱਡਾ ਇਹ ਇੱਕ ਗਰੁੱਪ ਸੀ ਔਰਤਾਂ ਦਾ ਤੇ ਕੁਝ ਮਰਦ ਸੀ ਇਹਨਾਂ ਨਾਲ ਜੋ ਕਿ ਗੱਡੀ ਚਲਾਉਂਦੇ ਸੀ, ਤਾਂ ਇਹ ਪਿੱਛੇ ਬੈਠਦੀਆਂ ਸਨ। ਤਾਂ ਤਕਰੀਬਨ ਦਿਨ ਵੇਲੇ ਇਹ ਜ਼ਿਆਦਾਤਰ ਆਉਂਦੀਆਂ ਸੀ, ਦੁਪਹਿਰ ਦੇ ਸਮੇਂ 2, 2:30 ਵਜੇ, 3 ਵਜੇ, 12 ਵਜੇ, 1 ਵਜੇ, ਜਾਂ ਫਿਰ ਇਹ ਕੋਈ 5 ਤੋਂ 6 ਦੇ ਦਰਮਿਆਨ, ਵੱਖ-ਵੱਖ ਏਰੀਏ ਵਿੱਚ ਵੱਖ-ਵੱਖ ਇਹਨਾਂ ਦਾ ਸਮਾਂ ਸੀ। ਤਾਂ ਪੁਲਿਸ ਜਿਹੜੀ ਇਹਨਾਂ ਦੇ ਮਗਰ ਸੀ ਤੇ ਇਹ ਫੜ ਨਹੀਂ ਹੋਈਆਂ, ਫੜ ਹੋਈਆਂ TORONTO ਦੇ ਵਿੱਚ। ਸੋ ਤੁਸੀਂ ਜਿਹੜੇ ਸਾਡੇ ਪਰਿਵਾਰ ਵੇਖ ਰਹੇ ਨੇ, ਤੁਸੀਂ BRAMPTON ਵਿੱਚ ਵੀ ਇਹਨਾਂ ਦੀ ਲਪੇਟ ਵਿੱਚ ਕੋਈ ਪਰਿਵਾਰ ਆਇਆ ਤਾਂ ਤੁਸੀਂ ਆਪਣੀ ਲੋਕਲ ਪੁਲਿਸ ਨੂੰ, ਡਸਨਟ ਮੈਟਰ ਤੁਸੀਂ ਕਿਹੜੇ ਸ਼ਹਿਰ ਵਿੱਚ ਰਹਿੰਦੇ ਹੋ, ਤੁਸੀਂ ਲੋਕਲ ਪੁਲਿਸ ਨੂੰ ਫੋਨ ਕਰਕੇ ਦੱਸ ਸਕਦੇ ਹੋ ਕਿ ਹਾਂ, ਇਹ ਔਰਤਾਂ ਜਿਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਸੀ, ਇਹ ਸਾਡੇ ਘਰ ਵੀ ਆਈਆਂ ਸੀ। ਸੋ ਇਹਨਾਂ ਨੂੰ ਅੱਜ 11 ਤਰੀਕ ਨੂੰ ਪੁਲਿਸ ਨੇ ਕੱਲ੍ਹ ਅਰੈਸਟ ਕੀਤਾ ਹੈ ਅਤੇ ਬਹੁਤ ਸਾਰੇ ਇਹਨਾਂ ਦੇ ਉੱਪਰ ਚਾਰਜਸ ਲੱਗੇ ਨੇ ਔਰ ਦੱਸੇ ਨੇ ਕਿ 100 ਇਹ 7 ਸਤੰਬਰ ਨੂੰ ਇਹਨਾਂ ਦੇ ਸਰਚ ਵਾਰੰਟ ਕੱਢੇ ਗਏ ਸੀਗੇ ਔਰ ਇਹਨਾਂ ਦੀ ਉਮਰ ਜਿਹੜੀ ਹੈ ਕੋਈ 27 ਸਾਲ, 37 ਸਾਲ ਦੱਸੀ ਜਾਂਦੀ ਹੈ। ਜੁਲਾਈ, ਅਰਲੀ ਸਤੰਬਰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਰਾ ਕੁਛ ਜਿਹੜਾ ਹੈ, ਮਲਟੀਪਲ ਇਹਨਾਂ ਨੇ ਚੋਰੀਆਂ ਕੀਤੀਆਂ ਤੇ ਇਹਨਾਂ ਦੇ ਕੋਲੋਂ ਬਹੁਤ ਸਾਰਾ ਸਮਾਨ ਜਿਹੜਾ ਹੈ ਉਹ ਬਰਾਮਦ ਕੀਤਾ ਹੈ। ਜਿਊਲਰੀ ਜਿਹੜੀ ਹੈ ਉਹ ਵੈਲਿਊਏਬਲ ਜਿਹੜੀ ਹੈ ਪੁਲਿਸ ਨੇ ਇਹਨਾਂ ਤੋਂ ਬਰਾਮਦ ਕੀਤੀ ਹੈ। ਸੋ ਬਹੁਤ ਸਾਰੇ ਕੇਸਾਂ ਦੇ ਵਿੱਚ ਪੁਲਿਸ ਨੂੰ ਤੁਹਾਡੀ ਮਦਦ ਦੀ ਲੋੜ ਹੈ। ਸੋ ਇਹ 37 ਸਾਲ, 44 ਸਾਲ, 27 ਸਾਲ ਦੀਆਂ ਔਰਤਾਂ ਦੱਸੀਆਂ ਜਾਂਦੀਆਂ ਨੇ ਤੇ ਪੁਲਿਸ ਕਹਿੰਦੀ ਹੈ ਕਿ ਇਹਨਾਂ ਦੇ ਉੱਪਰ ਚਾਰਜ ਜਿਹੜੇ ਨੇ ਉਹ ਲਾਏ ਗਏ ਨੇ theft over $5,000, theft under 5,000 and 3 counts possessions। ਸੋ ਇਹ ਇੱਕ ਬੜਾ ਸੀਰੀਅਸ ਕ੍ਰਾਈਮ ਸੀ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੁਲਿਸ ਇਹਨਾਂ ਉੱਪਰ ਸੀ। ਸੋ 130 ਚਾਰਜਸ ਜਿਹੜੇ ਨੇ ਉਹ ਲੱਗੇ ਨੇ। ਸੋ ਅਸੀਂ ਮੈਨ ਅਤੇ ਵੂਮਨ, ਜਿਵੇਂ ਮੈਂ ਪਹਿਲਾਂ ਦੱਸੀ ਸੀ, ਇਹਨਾਂ ਨਾਲ ਕੁਝ ਆਦਮੀ ਵੀ ਜਿਹੜੇ ਆ ਉਹ ਦੱਸੇ ਜਾਂਦੇ ਨੇ। ਖਾਸ ਕਰਕੇ ਇਹਨਾਂ ਦਾ ਟਾਰਗੇਟ ਸੀਨੀਅਰ ਸੀ, ਜਿਹੜੇ ਸਾਡੇ ਬਜ਼ੁਰਗ, ਉਹਨਾਂ ਨੂੰ ਇਹ ਲੁੱਟਦੀਆਂ ਸੀ। ਸੋ ਉਹਨਾਂ ਨੂੰ ਲੁੱਟਦੇ ਸੀ। ਅਸੀਂ ਇਹ ਤਸਵੀਰ ਨੂੰ ਬਾਰ-ਬਾਰ ਕਿਉਂ ਦਿਖਾ ਰਹੇ ਹਾਂ? ਕਿਉਂਕਿ ਦੇਖੋ ਜਰਾ, ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਵਾਰਦਾਤ ਵਾਪਰੀ ਹੈ, BRAMPTON ਵਿੱਚ ਵਾਪਰੀ, ਤਾਂ ਕਿ ਸਾਡੀ ਸਟਰੀਟ ਤੇ ਵੀ ਇਹ ਦੋ ਜਣੇ ਸੀ, ਪਰ ਤੀਜਾ ਇਹਨਾਂ ਨਾਲ ਇੱਕ ਆਦਮੀ ਸੀ। ਹਾਲੇ ਆਦਮੀ ਦੀ ਭਾਲ ਹੈ ਤੇ ਇਹਨਾਂ ਨਾਲ ਕੁਝ ਪੰਜਾਬਣਾਂ ਵੀ ਨੇ ਔਰ ਪੰਜਾਬਣਾਂ ਵੀ ਨੇ ਜਿਹੜੀਆਂ ਕਿ ਸੂਟ ਦੇ ਵਿੱਚ ਆਉਂਦੀਆਂ ਸਨ ਤੇ ਇਹਨਾਂ ਦੇ ਉੱਪਰ ਸਕਾਰਫ ਲਏ ਹੁੰਦੇ ਸੀ। ਸੋ ਜਿਵੇਂ ਲੱਗਦੀਆਂ ਕਿ ਚੁੰਨੀਆਂ ਦੁਪੱਟੇ ਲਏ ਹੁੰਦੇ, ਪਰ ਹੁੰਦੇ ਸੀ ਸਕਾਰਫ ਛੋਟੇ ਛੋਟੇ ਜਿਹੜੇ ਅਕਸਰ ਫੈਬਰਿਕ ਦੇ ਰੁਮਾਲ ਹੁੰਦੇ ਆ, ਉਹਨਾਂ ਨੂੰ ਇਹ ਪਹਿਨਦੀਆਂ ਸਨ। ਇਹ ਬਹੁਤ ਘੱਟ ਬੋਲਦੀਆਂ ਸਨ ਅਤੇ ਬਹੁਤ ਹੌਲੀ ਹੌਲੀ ਤੁਰ ਕੇ ਲੋਕਾਂ ਦੇ ਘਰ ਜਾ ਕੇ ਡੋਰ ਨੂੰ ਨੌਕ ਕਰਕੇ ਐਂਟਰ ਹੁੰਦੀਆਂ ਸੀ। ਪਤਾ ਨਹੀਂ ਲੱਗੇ ਕਿ ਇਹ ਚੋਰੀ ਕਰਨ ਆਈਆਂ ਜਾਂ ਕੋਈ ਮਿਲਣ ਆਈਆਂ। ਇਸ ਤਰ੍ਹਾਂ ਇਹ ਸ਼ੋਅ ਕਰਦੀਆਂ ਸਨ ਜਿਵੇਂ ਕਿ ਕੋਈ ਵਿਅਕਤੀ ਕਿਸੇ ਦੀ ਘਰ ਦੀ ਭਾਲ ਵਿੱਚ ਹੈ ਜਾਂ ਫਿਰ ਗੁਆਚਿਆ ਹੋਇਆ ਵਿਅਕਤੀ ਹੈ, ਉਹ ਘਰ ਲੱਭਦਾ ਹੁੰਦਾ। ਇਸ ਤਰ੍ਹਾਂ ਦੀ ਇਹਨਾਂ ਦੀ ਚਾਲ ਸੀ ਅਤੇ ਇਹਨਾਂ ਦਾ ਲੁੱਟਣ ਦਾ ਤਰੀਕਾ ਇੱਕ ਵੱਖਰਾ ਹੀ ਅਨੋਖਾ ਸੀ। ਤੁਸੀਂ ਜਾਣਦੇ ਹੋ ਕਿ ਜਿਹੜੇ ਚੋਰ ਹੁੰਦੇ ਆ ਕੋਈ ਨਾ ਕੋਈ ਨਵਾਂ ਇਹ ਆਈਡੀਆ ਕੱਢਦੇ ਆ। ਸੋ ਜੇ ਤੁਸੀਂ ਇਹਨਾਂ ਨੂੰ ਦੇਖਿਆ ਤਾਂ ਆਪਣੀ ਲੋਕਲ ਪੁਲਿਸ ਨੂੰ ਕਾਲ ਕਰੋ। ਔਰ ਇਹ ਬਹੁਤ ਸਾਰੇ ਲੋਕਾਂ ਦੀਆਂ ਗਰਾਜਾਂ ਵਿੱਚ ਬੈਠੀਆਂ ਹੋਈਆਂ ਮਾਤਾਵਾਂ ਦੀਆਂ ਬਾਲੀਆਂ ਔਰ ਕੜੇ, ਚੇਨ ਲਾਹ ਕੇ ਫਰਾਰ ਹੋ ਚੁੱਕੀਆਂ ਨੇ ਤੇ ਇਹਨਾਂ ਕੋਲ ਬਹੁਤ ਸਾਰਾ ਜਿਹੜਾ ਸਮਾਨ ਪੁਲਿਸ ਨੇ ਅਰੈਸਟ ਕੀਤਾ ਆ। ਬਹੁਤ ਜਿਊਲਰੀ ਜਿਹੜੀ ਆ ਇਹਨਾਂ ਦੇ ਕੋਲੋਂ ਜਿਹੜੀ ਪੁਲਿਸ ਨੇ ਬਰਾਮਦ ਕੀਤੀ ਆ ਤੇ ਕੁਝ ਦਾ ਇਹਨਾਂ ਦੇ ਨਾਲ ਹੋਰ ਵੀ ਆ ਜਿਹੜੇ ਕਿ ਆਉਣ ਵਾਲੇ ਦਿਨਾਂ ਵਿੱਚ ਮੈਨੂੰ ਲੱਗਦਾ ਕਿ ਉਹ ਵੀ ਅਰੈਸਟ ਹੋਣਗੇ। 130 ਚਾਰਜਸ ਲੇਡ ਕੀਤੇ ਨੇ ਪੁਲਿਸ ਨੇ, 130। ਤੁਸੀਂ ਦੇਖ ਲਓ ਕਿ ਕਿੰਨੇ ਕ੍ਰਾਈਮ ਕੀਤੇ ਹੋਣਗੇ, ਕਿੰਨਾ ਸੈਡ ਪਾਰਟ ਹੈ। ਸੋ ਇਹ ਪ੍ਰੋਵਿੰਸ਼ੀਅਲ ਸਾਡਾ ਜਿਹੜਾ ਸੂਬਾ ਹੈ ਇਹਦੇ ਵਿੱਚ ਇਹ ਇੱਕ ਬਹੁਤ ਵੱਡਾ ਟੋਲਾ ਹੈ। ਗੁਰਪ੍ਰੀਤ ਜੀ, ਕੋਈ ਕਾਲਰ ਹੈ? ਹਾਂਜੀ ਕਾਲਰ, ਸਤਿ ਸ਼੍ਰੀ ਅਕਾਲ ਜੀ।
BASSI ਸਾਹਿਬ ਸਤਿ ਸ੍ਰੀ ਅਕਾਲ, ਸਿੱਧੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ BASSI ਸਾਹਿਬ ਸਵੇਰੇ ਚਾਹ ਪਾਣੀ ਪੀਂਦੇ ਪੀਂਦੇ ਹੱਟੇ ਕੱਟੇ ਵਰਗੀਆਂ ਨਾ ਪਿਕਚਰਾਂ ਮੈਨੂੰ ਸੋਹਣੀਆਂ ਲੱਗੀਆਂ ਦੀਆਂ।
ਚਲੋ ਇਹ ਗੱਲ ਕਹਿਣੀ ਸੋਹਣੀਆਂ ਜਾਂ ਮਾੜੀਆਂ,
ਚਲੋ ਚਲੋ ਕੋਈ ਗੱਲ ਨਹੀਂ, ਆਪਣੇ ਹੋ ਸਕਦਾ ਵੀ ਆਪਣੇ ਨਾ ਬੁਰੀ ਲੱਗੀ ਹੋਵੇ, ਪਰ ਬਹੁਤ ਮਾੜੀ ਗੱਲ ਆ ਜਿਹਨੇ ਨਾ ਉਹਨਾਂ ਦੀ ਉਮਰ ਆ ਕੰਮ ਕਰਨ ਵਾਲੀ, ਮਾਫ ਕਰਨਾ, ਤੇ ਇਹਦੇ ਵਿੱਚ ਮੇਰੇ ਤੇਰੇ ਨੂੰ ਲੁੱਟਣਾ ਕਿਸੇ ਨੂੰ ਹੋਰ ਆਪਣੇ ਜਿਵੇਂ ਕਹਿੰਦੇ ਬਹੁਤ ਮੈਨੂੰ ਤਾਂ ਦੁੱਖ ਲੱਗਿਆ BASSI ਸਾਹਿਬ। ਤੇ ਇਹਦੇ ਵਿੱਚ ਏਦਾਂ ਹੀ ਇਹਨਾਂ ਦਾ ਆਪਣੇ ਜਿਵੇਂ ਕਹਿੰਦੇ ਵੀ ਜੋਗਿੰਦਰ ਆਮ ਸਾਡੇ ਲੋਕਾਂ ਨੂੰ ਪਤਾ ਲੱਗੇ, ਭੈਣ ਭਰਾਵਾਂ ਨੂੰ, ਠੀਕ ਹੈ ਨੀ, ਕਿਸੇ ਨਾਲ ਹੋਰ ਨਾ ਹੋਵੇ। ਬਹੁਤ thank you, ਮਿਹਰਬਾਨੀ, ਵੱਡੀ ਲੰਮੀ ਉਮਰ ਬਖਸ਼ੇ ਪਰਮਾਤਮਾ ਤੁਹਾਨੂੰ, ਮੇਰੇ ਲਈ ਅਰਦਾਸ ਬੇਨਤੀ ਆ ਜੀ।
ਕਿਉਂਕਿ ਇਹਨਾਂ ਨੇ ਬਹੁਤ ਸਾਰੇ ਪਰਿਵਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਜਾਂ ਫਿਰ ਘਰਾਂ ਦੇ ਬਾਹਰ ਬੈਠੀਆਂ ਜਿਹੜੀਆਂ ਮਾਤਾਵਾਂ ਅਕਸਰ ਗਰਮੀ ਰੁੱਤ ਵਿੱਚ ਦਰਖਤਾਂ ਹੇਠਾਂ ਬਹਿ ਜਾਂਦੇ ਨੇ ਸਾਡੇ ਬਜ਼ੁਰਗ, ਔਰ ਉਹਨਾਂ ਨੂੰ ਬੈਠਦਿਆਂ ਨੂੰ ਜਾ ਕੇ ਕਹਿਣਾ ਕਿ ਇੱਕ ਪੇਪਰ ਦੇ ਉੱਪਰ ਲਿਖਿਆ ਹੋਣਾ ਕੋਈ ਐਡਰੈਸ ਵਗੈਰਾ, ਕਿ ਬਜ਼ੁਰਗ ਤਾਂ ਅੰਗਰੇਜ਼ੀ ਨਾ ਪੜ੍ਹ ਸਕਦੇ, ਨਾ ਬੋਲ ਸਕਦੇ, ਨਾ ਸਮਝ ਸਕਦੇ ਆ, ਤਾਂ ਉਹਨਾਂ ਨੂੰ ਇੱਕ ਜਣੇ ਨੇ ਮਤਲਬ ਬਿਜ਼ੀ ਕਰ ਦੇਣਾ ਤੇ ਦੂਜਿਆਂ ਨੇ ਕਾਰ ਵਿੱਚੋਂ ਨਿਕਲ ਕੇ ਘਰ ਦੇ ਵਿੱਚ ਵੜ ਜਾਣਾ।
ਜੀ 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 ਇੱਕ ਬਸ
ਜਾਂ ਫਿਰ ਉਹਦੇ ਨਾਲ ਉਹਦੇ ਘਰ ਹਰ ਔਰਤ ਦੇ ਤੁਸੀਂ ਜਾਣਦੇ ਹੋ ਕਿ ਕੰਨਾਂ ਦੇ ਵਿੱਚ ਅਤੇ ਹਰ ਔਰਤ ਦੇ ਹਾਂਜੀ ਬਾਹਾਂ ਦੇ ਵਿੱਚ ਬੰਗਾ ਕੜੇ ਜ਼ਰੂਰ ਪਾਏ ਹੁੰਦੇ ਆ।
ਜੀ ਜੀ, ਬਾਲੀਆਂ ਬਾਲੀਆਂ ਹੁੰਦੀਆਂ, ਹਾਂਜੀ ਹਾਂਜੀ ਹਾਂਜੀ, ਹਾਂ, ਕੁਝ ਪਾਏ ਹੁੰਦੇ ਨੇ।
ਔਰ BRAMPTON 'ਚ ਇਹਨਾਂ ਨੇ ਬਹੁਤ ਸਾਰੀਆਂ ਔਰਤਾਂ ਦੀ ਜ਼ਿੰਦਗੀ ਨੂੰ ਬਰਬਾਦ ਕੀਤਾ ਅਤੇ ਔਰ ਕੁਝ ਔਰਤਾਂ ਦੀਆਂ ਇੰਨੇ ਟਾਈਟ ਬੈਂਗਲ ਸੀ, ਉਹ ਲਾਹ ਨਹੀਂ ਹੁੰਦੀਆਂ, ਉਹਨਾਂ ਨਾਲ ਜ਼ਬਰਦਸਤੀ ਕਰਦੀਆਂ ਸੀਗੀਆਂ।
ਜੀ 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 ਜੀ
ਉਹਨਾਂ ਦੇ ਜਿਹੜਾ ਹੱਥਾਂ ਦਾ ਮਾਸ ਆ ਉਹਦੇ ਉੱਪਰ ਬਰੂਸ ਆ ਗਿਆ, ਸੋ ਉਹਨਾਂ ਨੇ ਛਾਲੇ ਪੈ ਗਿਆ ਤੇ ਇਹਨਾਂ ਨੇ ਮਤਲਬ ਉਹ ਬੋਲਣ ਵੀ ਸੀ, ਹੱਥ ਜਿਹੜਾ ਸੀਗਾ ਇੱਕ ਹੱਥ ਉਹਨਾਂ ਦੇ ਮੂੰਹ ਦੇ ਉੱਪਰ ਰੱਖ ਕੇ ਮੂੰਹ ਬੰਦ ਕਰ ਦਿੰਦੇ ਸੀ ਤਾਂ ਕਿ ਉਹ ਔਰਤ ਜਿਹੜੀ ਆ ਰੌਲੀ ਨਾ ਪਾ ਸਕੇ।
ਜੀ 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 ਜੀ।
ਹਾਂ, ਮਤਲਬ ਇਹੋ ਜਿਹੇ ਹੀ ਮਤਲਬ ਇਹਨਾਂ ਦੇ ਕਾਰੇ ਸੀ। ਔਰ ਤੁਸੀਂ ਦੇਖ ਲਓ ਕਿ ਕਿੱਥੋਂ ਤੱਕ ਸਾਡਾ ਇਹ ਸਮਾਜ ਗਿਰ ਚੁੱਕਾ ਆ ਔਰ ਇਹਨਾਂ ਦੇ ਵਿੱਚ ਸਾਡੀਆਂ ਪੰਜਾਬਣਾਂ ਵੀ ਨੇ।
ਇਹ ਬਹੁਤ ਮਾੜੀ ਗੱਲ ਹੈ ਜੀ, ਸਾਡਾ ਆਪਣੇ ਜਲੂਸ ਨਿਕਲਦਾ ਪੰਜਾਬੀਆਂ ਦਾ। ਚਲੋ ਉਹਦੇ ਵਿੱਚ ਵੀ ਆਪਣਾ ਜਿਵੇਂ ਕਹਿੰਦੇ ਸਾਡੇ ਭੈਣ ਭਰਾ ਨਾ, ਜੇ ਦੋ ਚਮਚੇ ਅਸੀਂ ਸਿਰ ਤੇ ਲਾ ਦਈਏ ਫਿਰ ਬੜੀਆਂ ਕੌਲਾਂ ਕਰਦੇ ਨੇ। ਮੈਂ ਤਾਂ ਤੁਹਾਡਾ ਵੀ ਜੀ ਮਨ ਲੱਗ ਜਾਂਦਾ, ਸਾਡਾ ਵੀ ਲੱਗ ਜਾਂਦਾ। ਜੇ ਮੇਰੇ ਭੈਣ ਭਰਾ ਤੁਹਾਨੂੰ ਜ਼ਿਆਦਾ ਪਿਆਰ ਕਰ ਕਾਲਾਂ ਕਰਨ ਤਾਂ ਕਰਨਾ ਚਾਹੀਦਾ। ਮੈਂ ਬਹੁਤ thank you, ਮਿਹਰਬਾਨੀ ਜੀ, ਜਿਉਂਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ
ਬਹੁਤ ਸਾਰੇ ਸਾਡੇ ਪਰਿਵਾਰਾਂ ਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਔਰ ਮੈਂ ਚਾਹੁੰਦਾ ਕਿ ਤੁਸੀਂ ਪੁਲਿਸ ਨੂੰ ਜ਼ਰੂਰ ਇਨਫੋਰਮ ਕਰੋ ਔਰ ਤਾਂ ਕਿ ਇਸ ਜਿਹੜਾ ਕੇਸ ਹੈ ਹੋਰ ਪੁਲਿਸ ਸਟਰੋਂਗ ਬਣਾ ਸਕੇ ਅਤੇ ਇਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾ ਸਕੇ। ਸੋ ਜਿਹੜੇ ਪਰਿਵਾਰਾਂ ਦੇ ਨਾਲ ਇਸ ਤਰ੍ਹਾਂ ਬੀਤੀ ਹੈ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਲੋਕਲ ਪੁਲਿਸ ਨੂੰ ਫੋਨ ਕਰੋ।
ਜੀ। Thank you ਜੀ,
BRAMPTON ਵਿੱਚ ਕਾਲ ਕਰਨਾ 911 ਨਾਲ ਕਾਲ ਕਰੋ, ਤੁਸੀਂ ਰੈਗੂਲਰ ਲਾਈਨ ਤੇ ਕਾਲ ਕਰੋ 954573311। ਅਸੀਂ ਆਪਣੇ ਸੋਚ ਦੱਸੀਏ ਕਿ ਅਸੀਂ 10 ਅਕਤੂਬਰ ਨੂੰ ਪੁਲਿਸ ਨਾਲ 1 ਘੰਟੇ ਦਾ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਆ, ਕ੍ਰਾਈਮ ਵਾਧੇ ਨੂੰ ਕਿਵੇਂ ਰੋਕਣਾ ਅਤੇ ਕ੍ਰਾਈਮ ਜਿਹੜਾ ਵੱਧ ਰਿਹਾ ਹੈ ਇਹਦੇ ਪਿੱਛੇ ਕਾਰਨ ਕੀ ਨੇ ਅਤੇ ਵੱਖ ਵੱਖ ਲੋਕਾਂ ਦੀ ਵੱਖ ਵੱਖ ਰਾਏ ਹੈ।
thank you ਜੀ, ਮਿਹਰਬਾਨੀ।
ਜੇ ਪੁਲਿਸ ਜਦੋਂ ਤੁਸੀਂ ਤੁਹਾਡੇ ਘਰ ਵਿੱਚ ਚੋਰ ਆਉਂਦਾ ਆ ਤੇ ਤੁਸੀਂ ਜਿਹੜਾ ਚੋਰ ਆ ਉਹਨੂੰ ਫੜ ਨਹੀਂ ਸਕਦੇ, ਉਹਨੂੰ ਕੁੱਟ ਮਾਰ ਨਹੀਂ ਉਹਦੀ ਕਰ ਸਕਦੇ ਅਤੇ ਉਹਨੂੰ ਕਮਰੇ ਵਿੱਚ ਬੰਦ ਨਹੀਂ ਕਰ ਸਕਦੇ, ਉਹਨੂੰ ਹੱਥ ਨਹੀਂ ਲਾ ਸਕਦੇ। ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਪੁਲਿਸ ਦੇ ਨਾਲ ਕਰਾਂਗੇ, ਤੁਹਾਡੀਆਂ ਕਰਾਵਾਂਗੇ। ਸੋ ਪ੍ਰੋਗਰਾਮ ਸਾਡਾ 1 ਘੰਟੇ ਦਾ ਹੋਵੇਗਾ ਪੁਲਿਸ ਨਾਲ, ਜਿਹੜਾ ਕਿ ਆਲਰੇਡੀ ਕਨਫਰਮੇਸ਼ਨ ਜਿਹੜੀ ਹੈ ਪੁਲਿਸ ਨਾਲ ਹੋ ਚੁੱਕੀ ਹੈ। ਸੋ 1 ਘੰਟੇ ਦਾ ਪੰਜਾਬੀ ਅਤੇ ਇੰਗਲਿਸ਼ ਸਪੀਕਿੰਗ ਬੋਲਣ ਵਾਲੇ ਪੁਲਿਸ ਅਫਸਰ ਸਾਡੇ ਮਹਿਮਾਨ ਹੋਣਗੇ ਆਉਣ ਵਾਲੇ ਦਿਨਾਂ ਵਿੱਚ। ਸੋ ਅਸੀਂ ਦੱਸੀਏ ਕਿ 10 ਅਕਤੂਬਰ ਨੂੰ ਇਹ ਸਾਡਾ ਪ੍ਰੋਗਰਾਮ ਟੈਲੀਕਾਸਟ ਕੀਤਾ ਜਾਵੇਗਾ ਲਾਈਵ। 10 ਅਕਤੂਬਰ ਨੂੰ ਕਿਸੇ ਵੀ ਹਾਲਤ ਵਿੱਚ ਤੁਸੀਂ ਭੁੱਲਣਾ ਨਹੀਂ। ਹੁਣ ਅਸੀਂ ਤੁਹਾਡੇ ਸੇਵਾ ਵਿੱਚ ਵਾਪਸ ਆ ਰਹੇ ਹਾਂ, ਇਹਨਾਂ ਸੈਸ਼ਨ ਤੋਂ ਬਾਅਦ ਗੱਲਬਾਤ ਕਰਦੇ ਹਾਂ। ਗੁਰਪ੍ਰੀਤ ਡਾਕਟਰ ਤਿਆਰ ਨੇ, ਗੱਲਬਾਤ ਕਰ ਰਹੇ ਹਾਂ ਡਾਕਟਰ ਜੀ ਜਿਹੜੇ ਕਿ ਮੋਟਾਪੇ ਦਾ ਜਿਹੜੇ।